ਮੈਂ ਅੱਜ ਕਰਨ ਲੱਗੇ India ਵਾਸਤੇ ਸ਼ਾਪਿੰਗ, ਥੋੜੇ ਦਿਨਾਂ ਬਾਅਦ ਮੈਂ ਚੱਲੂ।
ਆ ਪਿਆ ਦੇਖ ਲਓ ਗੁੱਚੀ।
ਗੁੱਚੀ, ਪਰਾਡਾ ਵੀ ਪਿਆ, ਮੈਨੂੰ ਵਧੀਆ ਲੱਗਦੀ ਹੈ ਜੀ।
India ਜਾਣਾ, ਨਾਲੇ ਦੀਵਾਲੀ ਸੈਲੀਬ੍ਰੇਟ ਕਰਨੀ ਆਪਾਂ ਨੇ। ਸਾਰੇ ਨਾਈਕ ਤੇ ਲੱਗੇ ਹੋਏ ਨਾ, ਇੱਧਰ ਐਡੀਡਾਸ ਲੱਗਿਆ ਸਾਰਾ।
ਆ ਮੇਰੇ ਜਿਹੜੀ ਸੇਮ ਟੂ ਸੇਮ
ਮੁੜ ਮੜਾ ਕੇ ਚੁਆਇਸ ਫੇਰ ਇੱਧਰ ਆ ਗਈ। ਗੁਰਸਾਹਿਬ, ਤੈਂ ਵੀ ਖਰੀਦਣੇ ਆ।
ਹੋਇਆ ਲੱਗ ਰਿਹਾ ਮੈਂ ਹਵਾ 'ਚ ਚੱਲ ਰਿਹਾ, ਉਹ ਜਿਹੀ ਫੀਲਿੰਗ ਆ ਰਹੀ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗਾਇਸ, ਮੈਂ ਅੱਜ ਕਰਨ ਲੱਗੇ India ਵਾਸਤੇ ਸ਼ਾਪਿੰਗ, ਥੋੜੇ ਦਿਨਾਂ ਬਾਅਦ ਮੈਂ ਚੱਲੂੰਗਾ India, ਅੱਜ ਸ਼ਾਪਿੰਗ ਕਰਨੀ ਹੈ India ਵਾਸਤੇ।
ਅੱਜ ਅਸੀਂ ਆਏ ਹਾਂ ਸ਼ਾਪਿੰਗ ਕਰਨ। ਹੁਣ ਸਾਡਾ ਪਲਾਨ ਹੈਗਾ ਥੋੜੇ ਦਿਨਾਂ ਤੱਕ ਅਸੀਂ India ਨੂੰ ਜਾਣਾ। India ਜਾਣ ਵਾਸਤੇ ਗੁਰਸਾਹਿਬ ਨੇ ਕਰਨੀ ਸ਼ਾਪਿੰਗ। ਅੱਜ ਤੁਹਾਨੂੰ ਘੁਮਾਉਣੇ ਇੱਥੇ ਦੇ ਸ਼ਾਪਿੰਗ ਮਾਲਸ ਜਿਹੜੇ ਬਣੇ ਹੋਏ ਆ। ਅੱਜ ਦੇਖਦੇ ਹਾਂ ਗੁਰਸਾਹਿਬ ਕੀ ਕੀ ਖਰੀਦਦਾ।
ਗਾਇਸ, ਆ ਮੈਂ ਇੱਕ ਟੀ-ਸ਼ਰਟ ਸਿਲੈਕਟ ਕਰੀ ਆ, India ਨੂੰ ਪਾ ਕੇ ਜਾਊਂਗਾ, ਮੈਨੂੰ ਵਧੀਆ ਲੱਗੀ ਕਿਉਂਕਿ ਜਦ ਅਸੀਂ ਜਾਣਾ ਇੰਨੀ ਠੰਡ ਵੀ ਨਹੀਂ ਹੋਣੀ, ਗਰਮੀ ਵੀ ਨਹੀਂ ਹੋਣੀ, ਆ ਵਧੀਆ ਉਹਦਾ ਸਮਝ ਲਓ ਮੇਰੀ ਸ਼ਰਟ ਮੰਗੂਆ ਪਰ ਪੂਰੀ ਬਾਹਰ ਹੀ ਵਧੀਆ ਹੁੱਡੀ ਮੰਗੂਆ ਯਾਰ। ਗਾਇਸ, ਗੱਡੀ,
ਗੱਡੀਆਂ ਦਾ ਇੱਥੇ ਲੱਗੀਆਂ ਹੋਈਆਂ ਨੇ ਹਰੇਕ ਵਾਰੀ, ਕਿਸ਼ਤਾਂ ਪਰ ਹੁੰਦੀਆਂ, ਇਹਨਾਂ ਨੇ ਆਪਣੇ ਆਪਣੇ ਆਫਰ ਲਾਏ ਹੋਏ ਆ।
ਗਾਇਸ, ਚੁਰਾਈਏ ਗੱਡੀ ਹੁਣੀ।
ਆ ਪਿਆ ਦੇਖ ਲਓ ਗੁੱਚੀ।
ਗੁੱਚੀ, ਪਰਾਡਾ ਵੀ ਪਿਆ ਉੱਥੇ, ਇਟਲੀ ਦਾ ਮਸ਼ਹੂਰ ਫੈਸ਼ਨ ਆ ਤੇ
ਇਟਲੀ ਤੋਂ ਹੀ ਨਿਕਲਿਆ ਇਹ ਫੈਸ਼ਨ, ਗੁੱਚੀ, ਪਰਾਡਾ। ਇਹ ਸਾਢੇ ਤਿੰਨ ਸੌ ਯੂਰੋ ਦੀ ਲੱਗੀ ਵੀ ਹੈ।
ਆਹ ਸਾਢੇ ਤਿੰਨ ਸੌ ਦੀ, ਕੋਈ ਤਿੰਨ ਸੌ ਦਸ, ਕੋਈ ਪੰਜ ਸੌ ਐਰੋ। ਕਿੰਨੇ ਬਣ ਗਏ India ਦੇ ਆਪਣੇ?
India ਹੁਣ ਇੱਕ ਸੌ ਇੱਕ ਦੋ ਐ ਚੱਲਦਾ ਰੇਟ ਇੱਕ ਯੂਰੋ ਦਾ।
ਹੂੰ
ਸੌ ਹੀ ਲਾ ਸਿੱਧਾ, ਪੰਜ ਸੌ ਦਾ ਪੰਜਾਹ ਹਜ਼ਾਰ ਬਣ ਗਿਆ,
ਪੰਜਾਹ ਹਜ਼ਾਰ,
ਹੂੰ ਕਿੰਨੇ ਇੱਕ ਸਾਢੇ ਤਿੰਨ
ਹਜ਼ਾਰ ਦਾ ਲੱਖ।
ਪੰਜਾਹ ਹਜ਼ਾਰ,
ਸੌ ਦੀ ਕਿੰਨੇ ਦੀ ਬਣੀ India ਦੇ?
ਤੀਹ ਹਜ਼ਾਰ, ਪੰਜ ਤੀਹ ਹਜ਼ਾਰ, ਪੰਜ ਹਜ਼ਾਰ,
ਹਾਂ, ਪੈਂਤੀ ਹਜ਼ਾਰ ਦੀ।
ਹੂੰ ਪੈਂਤੀ ਹਜ਼ਾਰ ਦੀ।
ਪੈਂਤੀ ਹਜ਼ਾਰ।
ਉਹ ਕਈ ਵਾਰ ਆਫਰ ਵੀ ਲੱਗੇ ਆਉਂਦੇ ਆ, ਆਫਰ ਵੀ ਲੱਗੇ ਹੁੰਦੇ ਡਿਸਕਾਊਂਟ ਤੇ ਵੀ। ਗੁੱਚੀ ਦੀਆਂ ਲੱਗੀਆਂ ਵੀਆਂ ਇੱਥੇ, ਹੋਰ ਪਰਾਡਾ ਦੀਆਂ ਲੱਗੀਆਂ ਵੀਆਂ, ਰੇਬਨ ਦੀਆਂ ਇੱਧਰ ਸਨ ਗਲਾਸਿਸ।
ਹਾਂ, ਪੈਂਤੀ ਹਜ਼ਾਰ ਦੀ ਬਣ ਗਈ।
ਹੂੰ ਗੁਰਸਾਹਿਬ ਨੂੰ ਤਾਂ ਲੱਗੇ ਭੁੱਖ, ਪਹਿਲਾਂ ਕਹਿੰਦਾ ਪੇਟ ਪੂਜਾ ਕਰੀਏ ਫਿਰ ਕੰਮ ਦੂਜਾ ਹੈ ਗੁਰਸਾਹਿਬ।
ਉਹ ਤਾਂ ਫਿਰ ਕਰਨੀ ਹੋਣੀ ਹੈ, ਮਜ਼ਾ ਜਿਹਾ ਨਹੀਂ ਆਉਂਦਾ, ਢਿੱਡ ਖਾਲੀ ਹੋ ਜਾਂਦਾ।
ਹੂੰ ਫਿਰ ਪਰੌਂਠੇ ਇੱਕ ਪਰੌਂਠਾ ਖਾਧਾ ਸਵੇਰੇ, ਵੱਧ ਖਾ ਲਿਆ ਹੁੰਦਾ ਫਿਰ।
ਪਰੌਂਠੇ ਦੀ ਗੱਲ ਨਹੀਂ, ਤਗੜੇ ਬੰਦੇ ਹੋਣੇ, ਭੁੱਖ ਲੱਗਣੀ ਚਾਹੀਦੀ ਜ਼ਿਆਦਾ ਤਾਂ।
ਠੀਕ ਆ ਠੀਕ ਆ, ਚੱਲ ਪਹਿਲਾਂ ਤੂੰ ਹੁਣ ਖਾ ਲੈ ਪੀ ਲੈ, ਫਿਰ ਤੈਨੂੰ ਦਵਾਉਣੇ। ਨਾਈਕੀ ਦੇ ਬੂਟ ਲੈਣੇ ਅੱਜ ਇਹਨੇ, ਮੇਨ ਤਾਂ ਇਹ ਤਾਂ ਆਇਆ ਸ਼ਾਪਿੰਗ ਇਹਦੀ ਨਾਈਕੀ ਦੇ ਬੂਟਾਂ ਦੀ ਆ।
ਨਹੀਂ, ਬਾਲ ਵੀ ਲੈਣੀ ਆ ਮੈਂ।
ਠੀਕ ਆ ਠੀਕ ਆ। ਗੁਰਸਾਹਿਬ ਅੱਜ ਸਿਲੈਕਟ ਕਰਾਉਣ ਲੱਗਿਆ ਵਾ ਪਾਪਾ ਨੂੰ ਕੱਪੜੇ।
ਹੈਂ ਗੁਰਸਾਹਿਬ, ਇੱਥੇ ਸਾਰੇ ਆਪਣੇ ਜਿਵੇਂ ਲੈਣੇ ਆ, ਪੂਮਾ, ਐਡੀਡਾਸ ਸਾਰੇ ਮਿਲ ਜਾਂਦੇ ਆ।
ਹੂੰ, ਵਧੀਆ। ਆਹ ਦੇਖੋ, ਇਹ ਜੀ ਆ, ਕਿਆ ਵਧੀਆ ਸ਼ਰਟ ਆ।
ਆਹ ਸਹੀ ਆ ਨਾ, ਖੁੱਲੀ ਤਾਂ ਲੱਗਦੀ।
ਹੂੰ
ਨਾ, ਵਧੀਆ
ਇਹ ਠੀਕ ਲੱਗਦਾ ਸਾਈਜ਼ ਤੁਹਾਡੇ।
ਵਧੀਆ।
ਸਿਲੈਕਟ ਕਰਾ ਹੁਣ ਪਾਪਾ ਨੂੰ ਕੱਪੜੇ।
ਮੈਂ ਤਾਂ ਸਾਰੇ ਕੱਪੜੇ ਦੇ ਉਹ ਲਏ ਹੋਏ ਆ ਹੱਥ 'ਚ, ਪਤਾ ਨਹੀਂ ਕੀ ਕਰਨਾ। ਵਧੀਆ ਲੱਗਦੀ ਆ ਤੁਹਾਡੇ, ਲੈ ਲਓ।
ਮੈਨੂੰ ਤਾਂ ਵਧੀਆ ਲੱਗਿਆ ਕਲਰ ਵੈਸੇ ਹੋਰ ਸਾਰਿਆਂ ਨਾਲੋਂ ਇਹ ਵਾਲਾ।
ਵਾਈਟ ਵਧੀਆ ਲੱਗਦਾ।
ਹੂੰ
ਚਲੋ ਹੁਣ ਹੋਰ ਪੂਰਾ ਖੇਲ ਕੇ ਦੇਖਦੇ ਹਾਂ।
ਲੈ ਆ ਵੀ ਜਾਂਦੀ ਆ ਦੇਖ।
ਹਾਂ, ਇਹ ਮੈਂ ਪਹਿਲਾਂ ਲਈ ਹੋਈ ਆ, ਆਹ ਸੇਮ ਟੂ ਸੇਮ ਲਈ ਹੋਈ ਆ, ਦਿਖਾਇਆ
ਹਾਂ,
ਇਹ ਤੇਰੀ ਵਧੀਆ ਵੀ ਨਿਕਲੀ ਤੀ।
ਯਾਰ ਆਇਆ ਬੜਾ। ਹਾਂ, ਆਹ ਵਧੀਆ ਲੱਗੀ ਮੈਨੂੰ ਤਾਂ।
ਕਿਹੜੀ ਕਰਨੀ ਸਿਲੈਕਟ? ਚੱਲ ਆ ਲੈ ਲੈ ਚੱਲ।
ਉਹ ਤਾਂ ਹਵਾ ਵੀ ਸਹੀ ਆ, ਤਾਂ ਸਾਰੀਆਂ ਦੱਬਦੀਆਂ।
ਹੂੰ
ਗਾਇਸ, ਹੁਣ ਮੈਂ ਆ ਗਿਆ ਬੂਟ ਲੈਣ।
ਗੁਰਸਾਹਿਬ ਦੀ ਸ਼ਾਪਿੰਗ ਚੱਲ ਰਹੀ ਹੈ ਅੱਜ ਪੂਰੀ। ਹੁਣ ਅਸੀਂ ਆਏ ਆ ਮੀਡੀਆ ਵਰਲਡ।
ਬੂਟ ਲਵਾਂਗੇ ਇੱਥੇ,
ਗੁਰਸਾਹਿਬ ਨੇ ਲੈਣੇ ਆ ਸ਼ੂਜ਼। ਕਿਹੜੇ ਲੈਣੇ ਆ
ਮੈਂ ਪਸੰਦ ਕਰੇ ਹੋਏ ਆ ਇੱਥੇ।
ਹੁਣ ਜੇ ਉਹਦੇ ਨਾਲ ਦੇ ਨਾ ਮਿਲੇ?
ਟੀ ਐਨ, ਉਹਦਾ ਨਾਮ ਟੀ ਐਨ ਆ, ਨਾਈਕ ਟੀ ਐਨ ਏ।
ਓਕੇ।
ਮੈਨੂੰ ਵਧੀਆ ਲੱਗਦੇ ਆ।
ਕਿੰਨਾ ਕੁ ਐਕਸਾਈਟਡ ਆ ਸਾਰਿਆਂ ਨੂੰ ਮਿਲਣ ਵਾਸਤੇ?
ਬਹੁਤ ਜ਼ਿਆਦਾ।
ਸਭ ਨੂੰ ਮਿਲਣਾ ਹੈ। ਥੋੜੀ ਬਹੁਤੀ ਸ਼ਾਪਿੰਗ ਉਰੇ ਕਰ ਲੈਣੇ, ਬਾਕੀ India ਜਾ ਕੇ ਕਰ ਲੈਣੀ। India ਵੀ ਤਾਂ ਕਰਨੀ ਆ ਫਿਰ, ਹਨਾ?
ਕਰਨੀ ਆ।
ਹੂੰ ਪਾਪਾ ਆਉਣੇ ਆ ਪਾਰਕਿੰਗ ਲਾ ਕੇ ਗੱਡੀ।
ਹੂੰ ਸੋ ਦੇਖੋ, ਪਿੱਛੇ ਘੋੜੇ ਬਣੇ ਹੋਏ ਆ।
ਇਹ ਘੋੜੇ ਜਦ ਆਪਾਂ ਪਹਿਨਾ ਤੇ ਜਾਬੀ ਬਣੇ ਪੱਕੇ ਰੱਖੇ ਹੋਏ ਇਹਨਾਂ ਨੇ ਨਾ ਬਣਾ ਕੇ।
ਹੂੰ ਉਹ ਭਾਈ ਪਤਾ ਨਹੀਂ ਕਿਆ ਕਰ ਰਿਹਾ, ਕੋਈ ਠੀਕ ਠੂਕ ਕਰ ਰਿਹਾ।
ਪਹਿਲਾਂ ਸਵੇਰੇ ਮੀਂਹ ਪੈਣ ਲੱਗ ਗਿਆ ਤਾਂ ਆਪਣੀ ਸ਼ਾਪਿੰਗ ਖਰਾਬ ਹੋ ਜਾਣੀ ਸੀ, ਹਨਾ?
ਹੂੰ ਹੂੰ ਬਚ ਗਏ।
ਬਚਾਅ ਹੋ ਗਿਆ।
ਮੈਂ ਬਾਲ ਵੀ ਲੈ ਲਈ। ਬਾਲ ਮੈਨੂੰ ਬੜੀ ਪਸੰਦ ਆਈ, ਬੜੀ ਅਲੱਗ ਜਿਹੀ ਬਾਲ ਲਈ ਇਸ ਵਾਰ, ਬਾਉਂਸੀ, ਮੈਨੂੰ ਵਧੀਆ ਲੱਗਦੀ ਹੈ ਜੀ।
India ਜਾਣਾ, ਨਾਲੇ ਦੀਵਾਲੀ ਸੈਲੀਬ੍ਰੇਟ ਕਰਨੀ ਆਪਾਂ ਨੇ ਜਾ ਕੇ।
ਹਾਂ, ਉੱਥੇ ਪਟਾਕੇ ਦਾ ਬਲੌਗ ਦਿਖਾਉਂਗੇ ਅਸੀਂ ਅਨੇ ਤਕੜੇ ਤਕੜੇ ਪਟਾਕੇ।
ਹੁਣ ਸਾਡੇ India ਵਾਲੇ ਬਲੌਗ ਤੁਸੀਂ ਦੇਖਿਓ, ਇਹ ਬਲੌਗ ਤੇ ਬਾਅਦ ਸਾਰੇ India ਦੇ ਬਲੌਗਸ ਆਉਂਗੇ।
ਹੂੰ
ਬਣੇ ਰਹੋ ਚੈਨਲ ਤੇ, ਨਾਲੇ ਜਦ ਤੱਕ ਸਾਡੇ ਚੈਨਲ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ।
ਲਾਈਕ ਕਰਿਓ, ਸ਼ੇਅਰ ਕਰ ਦਿਓ।
ਗੁਰਸਾਹਿਬ ਨੇ ਕਰਨਾ ਫੁੱਲ ਮਸਤ India ਜਾ ਕੇ ਹੁਣ।
India ਮੈਂ ਬਹੁਤ ਪਟਾਕੇ ਫੋੜਦਾ ਹੁੰਦਾ ਤਾ ਪੈਣਾ, ਮੈਨੂੰ ਬਹੁਤ ਮਜ਼ਾ ਆਉਂਦਾ ਤਾ ਉੱਥੇ।
ਹੂੰ
ਹਾਏ ਹਾਏ ਹਾਏ।
ਇੱਥੇ ਸਾਰੀਆਂ ਉਹਨਾਂ ਦੇ ਬਣੇ ਹੋਏ ਆਊਟਲੈਟ, ਸ਼ੋਰੂਮ ਹਨ।
ਅਸੀਂ ਤਾਂ ਫੁੱਟ ਲੱਭਣ ਜਾਣਾ, ਅਸੀਂ ਲੱਭਦੇ ਨਹੀਂ।
ਆਹ ਹੈਗਾ ਪੰਡੋਰਾ ਵਾਲਿਆਂ ਦਾ ਸ਼ੋਰੂਮ, ਜੁਐਲਰੀ ਵਗੈਰਾ ਤੁਸੀਂ ਲੈਣੀ ਆ ਜੇ। ਇਹ ਮਾਰਕੀਟ ਦੂਜੀ ਨਾਲੋਂ ਜ਼ਿਆਦਾ ਬੜੀ ਲੱਗਦੀ ਹੈ ਨਾ, ਜਿਹੜੀ ਬਾਹਰ ਗਏ ਤੇ ਪਪੀਤਾ ਰਸੋ
ਜਰਾ
ਐਡੀਡਾਸ ਹੁਣ
ਨਾ ਕੋਈ ਬ੍ਰਾਂਡ ਨਹੀਂ,
ਉਧਰ ਲੱਗੇ ਹੋਏ ਹੋਣਗੇ ਬੰਦਿਆਂ ਵਾਲੇ।
ਜਰਾਬਾਂ ਹੈ ਨਹੀਂ, ਮੈਂ ਜਰਾਬਾਂ ਦੇਖਣੀ ਆ।
ਸਾਰੇ ਨਾਈਕ ਦੇ ਲੱਗੇ ਆ ਨਾ, ਇੱਧਰ ਐਡੀਡਾਸ ਲੱਗਿਆ ਸਾਰਾ।
ਆ ਮੇਰੇ ਜਿਹੜੀ ਸੈਂਟੀ
ਇਹ ਅੱਜ ਸਾਨੂੰ ਸਾਰੇ ਸ਼ੋਰੂਮ ਘੁਮਾਏ ਪਏ ਆ, ਇਹਨੂੰ ਬੂਟ ਨਹੀਂ ਪਸੰਦ ਆ ਰਹੇ।
ਇੱਕ ਪਹਿਲਾਂ ਤਾਂ ਮੈਂ ਘਰ ਘੁੰਮ ਲਿਆ, ਉਹ ਤੇ ਵਧੀਆ ਲੱਗੇ ਹੋਏ ਤੇ ਇੱਕ ਵੀ ਪਸੰਦ ਆਏ। ਚਲ ਹੁਣ ਕਾਲ ਨਹੀਂ ਕਰਨੀ ਚਾਹੀਦੀ, ਸਭ ਘੁੰਮ ਲਈਏ, ਜਿਹੜੇ ਜ਼ਿਆਦਾ ਵਧੀਆ ਲੱਗੇ ਮੈਂ ਤਾਂ ਮੱਥੇ ਤੇ ਫੜ ਲਿਆ ਉਹ।
ਠੀਕ ਹੈ, ਠੀਕ ਹੈ। ਹੁਣ ਆਪਾਂ ਚੱਲੇ ਆ ਜੇਡੀ ਸਪੋਰਟਸ, ਗੁਰਸਾਹਿਬ ਨੇ ਸ਼ੂਜ਼ ਦੇਖਣੇ ਆਪਣੇ। ਇੱਧਰ ਜਾਰਾ ਵਾਲਿਆਂ ਦਾ ਬਣਿਆ ਵਾ ਸ਼ੋਰੂਮ।
ਸੱਠ, ਇੱਕ ਸੌ ਨੱਬੇ ਯੂਰੋ, ਇੱਕ ਸੌ ਅੱਸੀ ਆ, ਇੱਕ ਸੌ ਨੱਬੇ ਯੂਰੋ,
ਦੇਖ ਲਿਆ।
ਹੂੰ
ਵੀਹ ਹਜ਼ਾਰ ਦੇ ਬੂਟ, ਉੱਨੀ ਹਜ਼ਾਰ ਦੇ, ਇੱਕ ਸੌ ਨੱਬੇ ਆ ਵੀ ਉੱਨੀ ਹਜ਼ਾਰ।
ਹਾਂਜੀ, ਸਾਰੀਆਂ ਦੇ ਲੱਗੇ ਹੋਏ ਆ। ਆਹ ਕੰਪਨੀ ਐਨ, ਇੱਧਰ ਐਡੀਡਾਸ ਦੇ ਲੱਗੇ ਹੋਏ ਆ, ਆਹ ਬੱਚੇ ਵਾਲੇ ਲੱਗੇ ਹੋਏ।
ਆ ਇੰਨਾ ਪਏ ਆ ਜਿਹੜੇ ਕਹਿੰਦਾ
ਸਿਲੈਕਟ ਹੋ ਰਹੇ ਆ ਬੂਟ, ਸਾਈਜ਼ ਠੀਕ ਆ, ਵਧੀਆ ਲੱਗਦੇ ਆ।
ਹੂੰ, ਸੋਹਣੇ ਲੱਗਦੇ ਆ, ਨਾਲੇ ਕਲਰ ਜਿਹਾ ਸਾਰਿਆਂ ਨਾਲ ਚੱਲ ਜਾਂਦਾ ਕੱਪੜਿਆਂ ਨਾਲ। ਮੈਨੂੰ ਤਾਂ ਸੋਹਣਾ
ਆ ਨਹੀਂ, ਪਹਿਲਾ ਪਹਿਲਾ ਮਾਡਲ ਨਹੀਂ ਵਧੀਆ।
ਆਹ ਮਾਡਲ ਨਹੀਂ ਵਧੀਆ, ਵਧੀਆ।
ਐ ਯੈਸ, ਹਾਂ, ਆ ਸੋਹਣੇ ਆ,
ਬੰਦੇ ਹੋ ਗਏ ਕਨਫਿਊਜ਼ ਬੂਟਾਂ।
ਆ ਵਧੀਆ ਆ,
ਗੁਰਸਾਹਿਬ ਕਹਿੰਦਾ ਇਹ ਸੋਹਣੇ ਆ, ਨੰਬਰ ਇਹ ਥੋੜਾ ਜਿਹਾ ਵੱਡਾ। ਤੁਸੀਂ ਦੇਖੋ ਹੁਣ ਭਾਈ ਕਿਹੜਾ ਵਧੀਆ ਲੱਗਿਆ।
ਆ ਸੋਹਣੇ ਆ, ਇਹ ਜ਼ਿਆਦਾ ਸੋਹਣੇ ਆ, ਥੱਲੇ ਤੇ ਵੀ ਉੱਪਰ ਤੇ ਵੀ।
ਮੈਨੂੰ ਤਾਂ ਦੋਨੇ ਪਸੰਦ, ਉਹ ਵੀ ਸੋਹਣਾ, ਇੰਨਾ ਮਾੜਾ ਉਹ ਵੀ ਨਹੀਂ।
ਜਲਦੀ ਦੱਸੋ।
ਥੱਲੇ ਤਾਂ ਇਹ ਵੀ ਹੋਏ ਹੋਏ ਆ।
ਕੋਲ ਰੱਖ ਕੇ ਦੇਖੋ ਵੀ ਤੁਹਾਡਾ ਨੰਬਰ ਕਿਵੇਂ ਲੱਗਦਾ ਤੁਹਾਨੂੰ, ਕਿੰਨਾ ਕੁ ਫਰਕ ਲੱਗਦਾ ਪੈਰ ਦਾ। ਬਰਾਬਰ ਬਰਾਬਰ ਕਰੋ।
ਵਧੀਆ ਲੱਗਦੇ ਆ।
ਆ ਇੰਨਾ
ਆ ਇੰਨਾ ਨਹੀਂ ਆਇਆ। ਹੁਣ ਤੁਸੀਂ ਸਿਲੈਕਟ ਕਰਨਾ।
ਜਲਦੀ।
ਮੁੜ ਮੜਾ ਕੇ ਚੁਆਇਸ ਫੇਰ ਇੱਧਰ ਆ ਗਈ। ਗੁਰਸਾਹਿਬ ਤੈਂ ਵੀ ਖਰੀਦਣੇ ਹਲੇ, ਕਿੰਨਾ ਟਾਈਮ ਲਾਉਣਾ?
ਮੈਂ ਤਾਂ ਸਿਲੈਕਟ ਕਰ ਲਿਆ ਉੱਥੇ, ਹੋਈ ਦੂਜੇ ਮਾਰਕੀਟ 'ਚ ਮੈਂ ਕਰ ਲਿਆ ਸਿਲੈਕਟ।
ਗੁਰਸਾਹਿਬ ਨੇ ਬੜਾ ਟਾਈਮ ਲਾਉਣਾ। ਅੱਜ ਗੁਰਸਾਹਿਬ ਦੇ ਪਾਪਾ ਹੀ ਕਨਫਿਊਜ਼ ਹੋਏ ਹੋਏ ਆ ਪਹਿਲੀ ਵਾਰ। ਕਰੋ ਭਾਈ ਜਲਦੀ ਸਿਲੈਕਟ, ਸਾਨੂੰ ਕਹਿੰਦੇ ਹੁੰਦੇ ਆ ਤੁਸੀਂ ਸਿਲੈਕਟ ਕਰ ਲਓ ਹੁਣ ਛੇਤੀ।
ਚਲੋ ਹੋ ਗਏ ਸਿਲੈਕਟ, ਹੋ ਗਏ ਪੱਕਾ। ਲੈ ਪਾਪਾ ਨੇ ਬੂਟ ਨਾਲ ਫੀਤੇ ਵੀ ਲੈ ਲਿਆ ਮੋਟੇ ਮੋਟੇ, ਜਿਵੇਂ ਮੇਰੇ ਬੂਟਾਂ ਦੇ ਨਹੀਂ ਹੈਗੇ।
ਹੂੰ ਹੂੰ
ਭਾਈ ਕਹਿੰਦਾ ਸੌਖੇ ਆ।
ਛੇ ਯੂਰੋ ਦੇ ਆਏ ਆ ਲੱਗ ਉਹ, ਛੇ ਯੂਰੋ ਦੇ ਮੈਂ ਫੀਤੇ ਲੱਗ ਛੇ ਸੌ ਦੇ।
ਜਾਓ ਤੂੰ ਹੈ ਛੇ ਸੌ ਦੇ।
ਇੰਡੀਆ ਦੇ
ਚਲੋ ਤੁਹਾਡੀ ਸਿਲੈਕਸ਼ਨ ਤਾਂ ਹੋਈ ਅੱਜ ਦਾ ਨਹੀਂ ਸਿਲੈਕਟ।
ਮੇਰੇ ਬੂਟਾਂ ਜੇ ਜੇ
ਇੰਡੀਆ ਦੇ ਤੇਰਾਂ ਹਜ਼ਾਰ ਹੋ ਗਏ ਟੋਟਲ।
ਤੇਰਾਂ ਹਜ਼ਾਰ ਦੇ ਬੂਟ ਦੇ ਤੇਰਾਂ ਹਜ਼ਾਰ ਮੈਂ ਆ ਵੀ ਲੈਣੀ ਆ ਗਾਇਸ।
ਕੋਈ ਚੀਜ਼ ਵੀ ਵਧੀਆ ਵੀ ਤਾਂ ਹੈ।
ਮੈਂ ਐਡੀਡਾਸ ਦੀ ਜਰਾਬਾਂ ਵੀ ਲੈਣੀ, ਨਾਈਕੀ ਦੀ ਵੀ। ਮੈਂ ਬਦਲ ਬਦਲ ਕੇ ਐਡੀਡਾਸ ਦੇ ਬੂਟਾਂ ਨੇ ਐਡੀਡਾਸ ਦੀ ਜਰਾਬਾਂ, ਨਾਈਕੀ ਦੇ ਬੂਟਾਂ ਨੇ ਨਾਈਕੀ ਦੀ ਜਰਾਬਾਂ।
Grazie. Ciao.
ਥੋੜਾ ਜਿਹਾ ਡੱਬਾ ਵੀ ਬੜਾ ਘੈਂਟ ਦੇਤਾ।
ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਸਿਲੈਕਸ਼ਨ ਕਰਨੇ ਨੂੰ? ਚੀਜ਼ਾਂ ਟਾਈਮ ਲੱਗਦਾ ਬਾਈ,
ਇਹਦਾ ਵੀ ਵਧੀਆ ਹੋ ਗਿਆ।
ਸਿਲੈਕਟ ਕਰਨੇ ਨੂੰ ਟਾਈਮ ਲੱਗਦਾ।
ਦੇਖੋ, ਉਹਨਾਂ ਨੇ ਆ ਵੀ ਨਾਲ ਦੇ ਆ ਗਿਫਟ ਮੰਗੂ, ਦੇਖੋ ਕਿਆ ਵਧੀਆ।
ਹੂੰ, ਸੋਹਣਾ।
ਜਿਵੇਂ India ਆਪਾਂ ਕਾਰਡਬੋਰਡ ਨਹੀਂ ਲੈ ਕੇ ਜਾਇਆ ਕਰਦੇ ਤੇ ਪੇਪਰ ਹੁੰਦਾ ਤੇ ਉਹਨੂੰ ਆਏ ਬੰਦ ਕਰਨੇ ਵਾਲਾ, ਉਹ ਚੀਜ਼ ਹੈ ਸੇਮ ਇਹ।
ਹੂੰ ਹੂੰ ਵਧੀਆ ਵਧੀਆ। ਹੁਣ ਗੁਰਸਾਹਿਬ ਨੇ ਕਰਨੇ ਸਿਲੈਕਟ, ਮੇਰੇ ਰਹਿਣੇ ਆ।
ਮੈਂ ਤਾਂ ਕਰੇ ਹੋਏ ਆ ਸਿਲੈਕਟ, ਮੈਂ ਸਿਲੈਕਟ ਤਾਂ ਕਰੇ ਹੋਏ ਆ, ਹੁਣ ਲੈ ਲੈਣੇ ਮੈਂ ਜਾ ਕੇ।
ਪਾਪਾ ਦੀ ਸਿਲੈਕਸ਼ਨ ਕਰਨ ਨੂੰ ਅੱਜ ਟਾਈਮ ਲੱਗ ਗਿਆ ਨਾ। ਠੀਕ ਆ।
ਬਸ ਵਿਕ ਨਾ ਜਾਣ, ਦੇਖੀ ਜਾਊਗੀ। ਚਲ ਬਸ ਐ ਵਿਕਦੇ ਨਹੀਂ ਹੈਗੇ ਮੈਨੂੰ।
ਨਾਲੇ ਤੂੰ ਹੀ ਕਹਿਦਾ ਪਹਿਲਾਂ ਉੱਧਰ ਵੀ ਦੇਖ ਕੇ ਆਉਣੇ ਦੂਜੀ ਮਾਰਕੀਟ 'ਚ।
ਉੱਥੇ ਪਰ ਵਧੀਆ ਨਹੀਂ ਲੱਗਿਆ ਮੈਨੂੰ, ਉਹ ਜ਼ਿਆਦਾ ਵਧੀਆ ਲੱਗਿਆ।
ਹੂੰ, ਉਹ ਕਲਰ ਜ਼ਿਆਦਾ ਵਧੀਆ ਲੱਗਿਆ ਪਹਿਲਾਂ।
ਅਲੱਗ ਜਿਹੇ ਆ ਨਾ, ਜਿਵੇਂ ਉਹ ਜਿਹੜੇ ਉੱਥੇ ਵੀ ਲੱਗੇ ਹੋਏ ਤਾਂ ਪੂਰੇ ਚਿੱਟੇ ਦੇ, ਉਹ ਆਹੀ ਸਟਾਈਲ ਦੇ ਜਿਹੜੇ ਮੈਂ ਹੁਣ ਪਾਏ ਹੋਏ ਆ, ਅਲੱਗ ਆ ਮਾੜੇ ਜਿਹੇ।
ਚੱਲ ਦੇਖਦੇ ਆ ਹੁਣ ਜਾ ਕੇ, ਮੈਂ ਵੀ ਸਿਲੈਕਟ ਕਰਨੇ ਵਾਲੇ।
ਰੈੱਡ ਰੈੱਡ ਕਲਰ ਦੇ ਮੈਨੂੰ ਸੋਹਣੇ ਲੱਗੇ, ਮੰਮਾ ਨੇ ਵੀ ਲੈਣੇ ਹਰੇ ਤਾਂ।
ਮੇਰੀ ਵੀ ਸਿਲੈਕਸ਼ਨ ਕਰਾ ਦੀ ਅੱਜ।
ਕਰਾ ਦੂੰ।
ਪਾਪਾ ਦੀ ਤਾਂ ਕਰਾ ਦੀ ਅੱਜ ਭਾਈ, ਤੁਹਾਡੀ ਤਾਂ।
ਪਾਪਾ ਤਾਂ ਵਧੀਆ ਹੁੰਦੇ,
ਹੋਰ ਵਧੀਆ ਹੋ ਗਿਆ।
ਫੀਤੇ ਵੀ ਵਧੀਆ ਮਿਲ ਗਏ ਨਾਲ ਚਿੱਟੇ ਰੰਗ ਦੇ। ਬ- ਬੰਦੇ ਦੇ ਧੋਣੇ ਵਾਲੇ ਹੁਣ ਇੱਕ ਬੰਦਾ ਧੋ ਦੇ ਫੀਤੇ, ਦੂਜੇ ਪਾ ਲਏ ਜਾਂਦੇ ਹੁਣ, ਕਿਆ ਵਧੀਆ ਕੰਮ।
ਇੱਧਰ ਆ ਬੱਚਿਆਂ ਦੇ ਲੱਗੇ ਮੈਂ ਸ਼ੂਜ਼, ਗੁਰਸਾਹਿਬ ਕਰਨ ਲੱਗਿਆ ਵਾ ਸਿਲੈਕਟ।
ਵਧੀਆ ਵੈਸੇ ਮੈਨੂੰ ਪਸੰਦ ਆਇਆ, ਤੁਰਨੇ 'ਚ ਵੀ ਵਧੀਆ ਲੱਗਦਾ ਮੈਂ ਅਹ,
ਆਹ ਸ਼ੀਸ਼ੇ ਜਿਹੇ ਦੇਖ ਕੇ ਦੇ।
ਉਹ ਸ਼ੀਸ਼ੇ ਨੂੰ ਦੇਖ,
ਸੋਹਣੇ ਆ। ਆ ਲੱਗਦਾ ਮੈਂ ਬੂਟ ਪਾਏ ਨਹੀਂ ਹੋਏ, ਐ ਲੱਗ ਰਿਹਾ ਮੈਂ ਹਵਾ 'ਚ ਚੱਲ ਰਹੀ ਹਾਂ, ਉਹ ਜਿਹੀ ਫੀਲਿੰਗ ਆ ਰਹੀ ਹੈ ਮੈਨੂੰ। ਆ ਦੇਖੋ ਗਾਇਸ, ਮੈਂ ਸਿਲੈਕਟ ਕਰ ਲਿਆ ਆ, ਮੈਨੂੰ ਪਸੰਦ ਆਏ ਰੈੱਡ ਰੈੱਡ ਬੂਟ।
ਕਲਰ ਵੀ ਸੋਹਣਾ ਇਹਨਾਂ ਦਾ।
ਨਾਈਕ ਦੇ ਆ, ਨਾਮ ਟੀ ਐਨ ਏ ਆ, ਬੂਟਾਂ ਦਾ ਨਾਮ ਟੀ ਐਨ ਏ ਆ,
ਹੂੰ, ਇਹਨਾਂ ਦਾ ਵੀ ਅਲੱਗ-ਅਲੱਗ ਰੇਟ ਲੱਗੇ ਵਾ, ਕਿਸੇ ਦਾ ਇੱਕ ਸੌ ਪੰਦਰਾਂ ਲੱਗਿਆ ਵਾ, ਕੋਈ ਇੱਕ ਸੌ ਵੀਹ, ਕੋਈ ਇੱਕ ਸੌ ਡੇਢ ਸੌ ਲੱਗਿਆ ਵਾ।
ਤੂੰ ਪੀਣ ਨੇ ਕਦੋਂ ਕਿਤੇ
ਉਹੀ ਆ ਟੀ ਐਨ।
ਗੁਰਸਾਹਿਬ ਦੇ ਇੱਕ ਸੌ ਪੰਜਾਹ ਦੇ ਆਏ ਆ ਭਾਈ। ਗੁਰਸਾਹਿਬ ਤਾਂ ਤੂੰ ਸਾਡੇ ਤੇ ਵੀ ਉੱਪਰ ਬਜਟ ਕਰ ਰਿਹਾ।
ਉਹ ਫਿਰ ਬੂਟ ਵਧੀਆ ਹੈ ਇਹ
ਵਧੀਆ। ਹੂੰ, ਕਲਰ ਵੀ ਵਧੀਆ ਇਹਨਾਂ ਦਾ।
ਟੀ ਐਨ ਮਸ਼ਹੂਰ ਬੂਟ ਹੈ ਬਹੁਤ ਜ਼ਿਆਦਾ ਇਹ। ਜਿਵੇਂ ਆਪਾਂ ਕਹਿੰਦੇ ਨੇ ਟ੍ਰੈਂਡਿੰਗ 'ਚ ਚੱਲਦੇ ਹੁੰਦੇ ਆ, ਇਸ ਟਾਈਮ ਟ੍ਰੈਂਡਿੰਗ 'ਚ ਚੱਲਦੇ ਆ। ਨਹੀਂ ਪਹਿਲਾਂ ਆਹ ਟ੍ਰੈਂਡਿੰਗ 'ਚ ਚੱਲਦੇ ਤੇ ਦੇਖੋ, ਪਹਿਲਾਂ ਆਹ ਟ੍ਰੈਂਡਿੰਗ 'ਚ ਚੱਲਦੇ ਤੇ ਨਾਈਕੀ ਦੇ ਪੂਰੇ ਚਿੱਟੇ, ਹੁਣ ਆਹ ਚੱਲਦੇ ਆ ਜਿਹੜੇ ਮੈਂ ਲਏ ਆ।
ਠੀਕ ਆ ਹੁਣ
ਆਹ ਮੈਨੂੰ ਲੱਗ ਰਹੀ ਚੀਜ਼ ਹੈ ਬੂਟਾਂ ਦੇ ਅੰਦਰ ਪਾਣੇ ਵਾਲੀ, ਹੋਰਾਂ ਦੇ ਨਹੀਂ ਹੈਗੀ ਜੀ ਇਹ।
ਪਸੰਦ ਆ।
ਵਧੀਆ।
ਆ ਮੈਂ ਕੋਈ ਕੋਈ ਪਾਤੇ ਨਾ ਲੈ, ਆਹ ਵਾਲੇ ਦੇਖੋ, ਆਹ ਪਸੰਦ ਆਏ।
ਇਹਨਾਂ ਦਾ ਕਲਰ ਥੋੜਾ ਜਿਹਾ ਹੋਰ ਤਰ੍ਹਾਂ ਦਾ ਇਹ ਸੋਹਣਾ।
ਹੂੰ, ਸੋਹਣੇ ਆ। ਮੰਮਾ ਤਾਂ ਮੇਰੇ ਵੀ ਆ ਗਏ, ਮੇਰਾ ਤਾਂ ਤੁਹਾਡਾ ਪੈਰ ਬਰਾਬਰ ਹੀ ਆ।
ਅੱਛਾ।
ਇਹਦਾ ਤੁ- ਤੁਸੀਂ ਵੀ ਮੇਰੇ ਪਾਸ ਨੇ, ਮੈਂ ਵੀ ਤੁਹਾਡੇ ਪਾਸ ਹਾਂ।
ਹੂੰ, ਦੋ ਦੋ ਕੰਮ
ਆਈ ਸਾਲ ਲਿਆ ਮੰਮਾ ਨੇ।
ਵਧੀਆ ਲੱਗਦੇ ਆ।
ਵਧੀਆ ਲੱਗਦਾ
ਹੋਰ
ਹੈ ਉਹ, ਪਰ ਐਨ ਫਿੱਟ ਫਿੱਟ ਨਹੀਂ ਹੈਗੇ, ਹਲਕਾ ਜਿਹਾ, ਨਹੀਂ ਤੇ ਜਰਾਬਾਂ ਵੀ ਨਹੀਂ ਪਾਈਆਂ ਹੋਈਆਂ ਮੈਂ।
ਮੇਰੇ ਵੀ ਆਏ ਆ।
ਥੋੜਾ ਜਿਹਾ ਪੈਰ ਜਣੀ ਐ ਹੁੰਦਾ, ਥੋੜਾ ਹਲਕਾ ਜਿਹਾ।
ਟੀ ਐਨ ਨਹੀਂ ਹੈਗੇ ਉਹ।
ਮੈਂ ਸਿਲੈਕਟ ਕਰਿਆ ਇਹ ਵਾਲੇ ਸ਼ੂਜ਼।
ਆਹ ਦੇਖੋ ਕਿੰਨੇ ਬੂਟ ਹੋ ਗਏ ਮਾਲੇ, ਮੈਂ ਵੀ ਪਾ ਸਕਦਾ, ਮੰਮਾ ਮੇਰੀ ਵੀ ਪਾ ਸਕਦੀ।
ਮੇਰੇ ਮੇਰੇ ਵੀ ਪਾਉਣੇ ਆ।
ਉਹ ਪਾ ਸਕਦਾ ਮੈਂ, ਪਾਣੇ ਆ ਮੇਰੇ ਆ ਜਾਣਗੇ।
ਅੱਛਾ ਠੀਕ ਆ,
ਮ- ਇੱਕ ਤੋਂ ਥੋੜਾ ਜਿਹਾ ਖੁੱਲਾ ਹੋਊਗਾ ਬੂਟ, ਪਰ ਆ ਜਾਣ।
ਤਾਂ ਹੀ ਆ। ਮੈਂ ਫਿਰ ਤੇਰੇ ਪਾਲੇ ਕਰਨੇ, ਠੀਕ ਆ? ਆਪਣਾ ਸੇਮ ਸੇਮ ਨੰਬਰ ਹੋ ਗਿਆ ਹੁਣ।
ਆਹ ਬੂਟ ਵੀ ਨਾ ਤੁਹਾਡੇ ਆਈ ਜਾਂਦੇ ਜਿਹੜੇ ਮੈਂ ਹੁਣ ਪਾਏ ਹੋਏ ਆ।
ਹੂੰ ਫਿਰ ਤੇਰਾ ਜਦ ਤੂੰ ਵੱਡਾ ਹੋਊਗਾ, ਫਿਰ ਤੇਰੇ ਪਾਪਾ ਵਾਲੇ ਆ ਜਾਏ ਕਰਨੇ, ਫਿਰ ਪਾਪਾ ਨਾਲੇ ਪਾਲੇ ਕਰੀ ਕਦੇ।
ਹਾਂ, ਉਹ ਵੀ ਸਹੀ ਗੱਲ ਹੈ।
ਸ਼ਾਪਿੰਗ ਸਾਡੀ ਹੋ ਗਈ ਡਨ।
ਹਮ, ਮਜ਼ਾ ਆ ਗਿਆ ਫਿਰ।
ਬਾਕੀ ਜੇ ਤੁਹਾਨੂੰ
ਆ ਵੀਡੀਓ ਵਧੀਆ ਲੱਗੀ ਫਿਰ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਨਾ ਰੁਕੋ, ਮੈਂ ਕੀ ਕਰਦੀ ਇਹਨੂੰ ਦਿੰਨੇ ਆ। ਹੁਣ ਆਪਾਂ ਕਰੂੰਗੇ ਬੰਦ।